ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਲੱਗਦਾ ਹੈ ਕਿ ਵੀਰਾ ਇੰਟਰੋਡਕਸ਼ਨ ਦੀ ਮੁਹਤਾਜ ਨਹੀਂ ਹੈ। ਅਸੀਂ ਤਾਂ ਨਿੱਕੇ ਨਿੱਕੇ ਸੀਗੇ ਜਦੋਂ ਬਾਈ ਦੇ ਗਾਣੇ ਸੁਣਦੇ ਸੀਗੇ। ਅੱਜ ਮੌਕਾ ਮਿਲਿਆ ਬਾਈ ਦੇ ਦਰਸ਼ਨ ਕਰਨ ਦਾ ਔਰ ਪੋਡਕਾਸਟ ਵੀ ਕਰਕੇ ਇੱਥੇ ਐਨਜੀਓ ਵਾਲੀ ਗੱਲ ਤੇ ਜਗ੍ਹਾ ਤੇ ਆਉਣ ਦਾ ਬਾਈ ਬਹੁਤ ਲੰਮੇ ਸਮੇਂ ਤੋਂ ਪਲਾਨ ਬਣ ਰਿਹਾ ਸੀਗਾ, ਪਰ ਕਹਿੰਦੇ ਕਿ ਬਹਾਨਾ ਹੀ ਬਣਨਾ ਹੁੰਦਾ, ਸਬੱਬ ਬਣਿਆ। ਅੱਜ ਮਹਾਰਾਜ ਨੇ ਕਿਰਪਾ ਕੀਤੀ ਕਿ ਵੀਰੇ ਦੇ ਅੱਜ ਸਾਡੇ ਇਸ ਤੀਰਥ ਤੇ ਚਰਨ ਪਏ ਤੇ ਮੈਂ ਬੜਾ ਸ਼ੁਕਰਗੁਜ਼ਾਰ ਹਾਂ। ਜਦੋਂ ਕੋਈ ਵੀ ਆਰਟਿਸਟ ਜਿਹਨੂੰ ਚਾਰ ਲੋਕ ਸੁਣਦੇ ਨੇ, ਸਪੈਸ਼ਲੀ ਜਦੋਂ ਉਹ ਟਾਈਮ ਕੱਢ ਕੇ ਇੱਥੇ ਬੈਠਦਾ ਨਾ, ਮੈਨੂੰ ਲੱਗਦਾ ਕਿ ਉਹਦੀ ਸਾਰੀ ਫੈਨ ਫੋਲੋਇੰਗ ਇੱਥੇ ਬੈਠੀ ਹੈ, ਕਿਉਂਕਿ ਉਹ ਇੱਕ ਆਰਟਿਸਟ ਰਿਪਰੈਜ਼ੈਂਟ ਕਰਦਾ ਲੱਖਾਂ ਕਰੋੜਾਂ ਲੋਕਾਂ ਨੂੰ ਜਿਹੜੇ ਉਹਨੂੰ ਸੁਣਦੇ ਨੇ। ਤੇ ਸੁੱਖ ਨਾਲ ਤਾਂ ਵੀਰੇ ਦੀ ਜਿਹੜੀ ਫੈਨ ਫੋਲੋਇੰਗ ਆ, ਉਹ ਜਵਾਨੀ, ਮਤਲਬ ਹਰ ਤਰ੍ਹਾਂ ਦੇ ਏਜ ਗਰੁੱਪ ਹੈ। ਤੇ ਮੈਨੂੰ ਲੱਗਦਾ ਪਿਛਲੇ 2 ਘੰਟਿਆਂ ਤੋਂ ਵੀਰਾ ਸਾਡੇ ਕੋਲ ਬੈਠਾ ਹੈ ਔਰ ਇੱਕ ਜ਼ਰੀਆ ਫਾਊਂਡੇਸ਼ਨ ਦੇ ਵਿੱਚ ਇਹ ਆਏ ਹੀ ਨੇ ਅੱਜ। ਔਰ ਮੈਂ ਇੱਕ ਛੋਟਾ ਜਿਹਾ ਫੀਡਬੈਕ ਤਾਂ ਲੈਣਾ ਹੁੰਦਾ ਕਿ ਅਸੀਂ ਤਾਂ ਰੋਜ਼ ਬੋਲਦੇ ਹੀ ਰਹਿੰਦੇ ਹਾਂ ਕਿ ਦੁੱਖ ਬਹੁਤ ਨੇ, ਮਰੀਜ਼ ਬਹੁਤ ਨੇ, ਪਰ ਜਦੋਂ ਕੋਈ ਹੋਰ ਇੱਥੇ ਆ ਕੇ ਮਹਿਸੂਸ ਕਰਕੇ ਬੋਲਦਾ ਤਾਂ ਮਾਈਟ ਬੀ ਲੋਕ ਸ਼ਾਇਦ ਬੜਾ ਸੀਰੀਅਸਲੀ ਲੈਂਦੇ ਨੇ ਕਿ ਯਾਰ ਜੇ ਵੀਰੇ ਨੇ ਵੀ ਕੋਈ ਗੱਲ ਕਹੀ, ਜਿਹੜੇ ਵੀਰੇ ਨੂੰ ਪਿਆਰ ਕਰਦੇ ਨੇ। ਤਾਂ ਮੈਂ ਜ਼ਰੂਰ ਕਹੂੰਗਾ ਵੀਰੇ thank you, ਪਹਿਲਾਂ ਤੁਸੀਂ ਆਏ ਤੇ ਆਪਣਾ ਇੱਕ ਫੀਡਬੈਕ ਕਿਵੇਂ ਲੱਗਿਆ ਜ਼ਰੂਰ ਦੱਸੋ।
ਕੇ ਐਸ ਮੱਖਣ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਅਨਮੋਲ ਕਵਾਤਰਾ ਜੀ ਉਹਨਾਂ ਕੋਲ ਇੱਥੇ ਆਇਆ। ਜਿੱਦਾਂ ਦੱਸਿਆ, ਪੋਡਕਾਸਟ ਤੋਂ ਬਾਅਦ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ, ਜੋ ਕਿ ਮੈਂ ਪਹਿਲਾਂ ਇਹਨਾਂ ਨੂੰ ਇਹਨਾਂ ਦੇ ਮਾਧਿਅਮ ਰਾਹੀਂ ਦੇਖਦਾ ਸੀ, ਪਰ ਰੀਅਲੀ ਜਿਹੜੀ ਇਹਨਾਂ ਦੀ ਭਰਾ ਦੀ ਸੇਵਾ ਆ, ਉਹ ਮੈਂ ਸੋਚਦਾ ਕਿ ਕਈ ਵਾਰੀ ਬੰਦਾ ਉਹਨੂੰ ਈਜ਼ੀ ਲੈ ਲੈਂਦਾ। ਅੱਜ ਮੈਂ ਆ ਸਾਰਾ